ਵਕਤ ਅਮਰ ਸਿੰਘ Chamkila ਨਾਲ ਗਾਉਣ ਲੱਗਿਆ ਅਮਰਜੋਤ, ਉਹ ਜ਼ਿਆਦਾ ਸਮਾਂ ਤੁਹਾਡੇ ਕੋਲ ਜਾਂਦੇ ਹੁੰਦੇ ਸਨ ਉਸ ਟਾਈਮ?
ਬਹੁਤ ਜ਼ਿਆਦਾ, ਮੈਂ ਉਹਨਾਂ ਕੋਲ ਬਹੁਤ ਰਹਿੰਦੀ ਸੀ, ਤਾਂ ਰਹਿੰਦੀ ਸੀ।
ਤੇ ਇਸ ਘਰ ਵਾਲੇ ਉਹਨਾਂ ਦਾ ਕੋਈ ਇਤਰਾਜ਼ ਕਰਦੇ ਸਨ ਜਾਂ ਉਹਨਾਂ ਦੀ ਆਪਸ 'ਚ ਫਿਰ ਵਧੀਆ ਠੀਕ ਸੀ?
ਇਤਰਾਜ਼ ਤਾਂ ਤਾਂ ਕਰਦੇ ਹੁੰਦੇ ਆ ਜੇ ਘਰ ਵਾਲੇ ਦੀ ਬਣਦੀ ਹੋਵੇ, ਭਾਜੀ ਦੀ ਬਣਦੀ ਨਹੀਂ ਇਸ ਟੱਬਰ ਨਾਲ, ਉਹ ਤਾਂ ਆਉਂਦਾ ਹੀ ਨਹੀਂ ਸੀ।
ਜੀ। ਪਰ ਉਹਨਾਂ ਦੀ ਨਾ ਇੱਕ ਸਰਾਂ ਸਾਹਿਬ ਉਹਨਾਂ ਦੀ ਪੁਰਾਣੀ ਇੰਟਰਵਿਊ ਹੈ ਜਿਹਦੇ ਵਿੱਚ ਇਹ ਰਿਕਾਰਡ ਹੈ ਕਿ ਅਮਰਜੋਤ ਜਿਹੜੇ ਨੇ ਜਦੋਂ ਅਖਾੜੇ ਤੇ ਜਾਣ ਲੱਗਦੇ ਹਨ, ਜਦੋਂ ਵੀ ਅਖਾੜੇ ਤੇ ਜਾਣਾ, ਪਹਿਲਾਂ ਉਹ ਗੁਰਮੇਲ ਕੌਰ ਹੋਰਾਂ ਨਾਲ ਪਰਿਵਾਰ 'ਚ ਕੰਮਕਾਰ ਕਰਾਉਂਦੇ ਹੁੰਦੇ ਹਨ, ਜਿਵੇਂ ਭਾਂਡੇ ਮਜਵਾਉਣ
ਨਹੀਂ ਬਿਲ ਨਾ, ਕਿਉਂ ਉਹਨੇ ਕੇ ਭਾਂਡੇ ਮਾਂਜਣੇ?
ਜੀ।
ਬਿਲਕੁਲ ਨਹੀਂ। ਉਹ ਭਾਜੀ ਤਾਂ ਰੋਕਦੇ ਸੀ ਵੀ ਤੂੰ ਉਸ ਘਰੇ ਜਾਣਾ ਨਹੀਂ, ਪਰ ਫਿਰ ਵੀ ਉਹਨੂੰ ਐ ਸੀ ਵੀ ਚਲੋ ਇਹਨਾਂ ਦਾ ਪਰਿਵਾਰ ਹੈ, ਇਹਨਾਂ ਨੂੰ ਖਾਣ ਪਾਣ ਵੀ ਦਿੰਦੀ ਸੀ, ਪਹਿਨਣ ਨੂੰ ਵੀ ਦਿੰਦੀ ਸੀ, ਪਰ ਇਹ ਅੱਜ ਤੱਕ ਉਹਦੇ ਬਣੇ ਨਹੀਂ ਤੇ ਨਾ ਹੀ ਇਹ ਬਣਨ ਵਾਲੇ ਆ। ਇਹ ਜਿਹੜੇ ਆਪਣੇ ਘਰ ਵਾਲਾ ਕਹਿੰਦੀ ਆ ਮੇਰਾ ਘਰ ਵਾਲਾ, ਇਹ ਉਹਦੀ ਨਹੀਂ ਬਣੀ।
ਸਵਰਗੀ ਜਿਹੜੇ ਅਮਰਜੋਤ ਕੌਰ ਜੀ ਨੇ, ਉਹਨਾਂ ਦੇ ਭੈਣ ਜੀ ਸਾਡੇ ਨਾਲ ਬੈਠੇ ਨੇ। ਤੁਹਾਡਾ ਨਾਮ ਕੀ ਤੁਹਾਡਾ ਆਪਣੇ?
ਮੇਰਾ ਨਾਂ ਜਸਵੰਤ ਕੌਰ ਹੈ ਜੀ।
ਜੀ। ਕਿਸ ਤਰ੍ਹਾਂ ਦਾ ਲੱਗ ਰਿਹਾ, ਤੁਸੀਂ ਕਿੰਨੇ ਛੋਟੇ ਉਹਨਾਂ ਤੋਂ ਜਾਂ ਵੱਡੇ ਸੀ?
ਮੈਂ ਉਹਨਾਂ ਤੋਂ ਉੱਤੇ ਇੱਕ ਸਾਲ ਵੱਡੀ ਹਾਂ ਜੀ।
ਤੁਸੀਂ ਵੱਡੇ ਸੀ?
ਹਾਂਜੀ, ਮੈਂ ਵੱਡੀ।
ਉਹ ਤੁਹਾਡੇ ਸੁਭਾਅ 'ਚ ਕਿਸ ਤਰ੍ਹਾਂ ਦੇ ਹਨ ਘਰ 'ਚ?
ਉਹਦਾ ਸੁਭਾਅ ਕਰਕੇ ਤਾਂ ਅੱਜ ਇੰਨੀ ਦੁਨੀਆ 'ਚ ਮਸ਼ਹੂਰ ਨੇ ਉਹ।
ਜੀ।
ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ, ਭਾਜੀ ਦਾ ਵੀ ਤੇ ਉਹਦਾ ਵੀ, ਦੋਨਾਂ ਦਾ ਵਧੀਆ ਸੀ।
ਹਾਂ, ਠੀਕ ਹੈ।
ਹਾਂਜੀ।
ਤੇ ਜ਼ਿਆਦਾ ਸਮਾਂ ਜਿਹੜਾ ਹੈ ਉਹ ਤੁਹਾਡੇ ਘਰ ਦੇ ਵਿੱਚ ਜਿਵੇਂ ਹੋਰ ਕਿਹੜੇ ਕਿਹੜੇ ਪਰਿਵਾਰਕ ਮੈਂਬਰ ਸਨ? ਜਿਵੇਂ ਤੁਹਾਡੇ ਡੈਡੀ ਨੇ ਆਪਾਂ ਸੁਣਿਆ, ਹੋਰ ਕਿਹੜੇ ਕਿਹੜੇ ਸਨ ਜੀ?
ਮੇਰੇ ਚਾਰ ਬ੍ਰਦਰ ਸੀ ਜੀ ਤੇ ਅਸੀਂ ਤਿੰਨ ਭੈਣਾਂ ਸੀ, ਤੇ ਦੋ ਦੀ ਡੈਥ ਹੋ ਗਈ, ਤਿੰਨ ਭਰਾਵਾਂ ਦੀ ਵੀ ਡੈਥ ਹੋ ਗਈ, ਮੰਮੀ ਪਾਪਾ ਦੀ ਵੀ ਡੈਥ ਹੋ ਗਈ।
ਹਾਂ ਹਾਂ ਹਾਂ,
ਮੈਂ ਤੇ ਮੇਰਾ ਬ੍ਰਦਰ ਆ ਬੈਠਾ ਇੱਥੇ ਪੱਪੂ, ਜਸਪਾਲ ਪੱਪੂ।
ਅੱਛਾ।
ਹਾਂਜੀ, ਦੋ ਭੈਣ ਭਰਾ ਰਹਿ ਗਏ।
ਬਾਕੀ ਜਾਣੀ ਘਰ ਦੇ ਵਿੱਚ ਜਿਹੜੇ ਭਰਾ ਨੇ ਉਹਨਾਂ ਦੀ ਡੈਥ ਹੋ ਗਈ ਹੈ?
ਹਾਂਜੀ, ਡੈਥ ਹੋ ਗਈ। ਇੱਕ ਬ੍ਰਦਰ ਆ ਸਭ ਤੋਂ ਛੋਟਾ, ਜਿਹੜਾ ਇਹਨਾਂ ਨਾਲ ਪਹਿਲਾਂ ਕੁਛ ਸਮਾਂ ਪਹਿਲਾਂ ਹਟ ਗਿਆ ਸੀ ਗੱਡੀ ਚਲਾਉਣੋਂ, ਉਹਦੇ ਉਹ ਤੇ ਮੈਂ ਦੋਨੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਅਮਰਜੋਤ ਹੋਣਾ ਦੀ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਸੰਗੀਤਕ ਸਫ਼ਰ, ਉਹਨਾਂ ਨੇ ਪਹਿਲੀ ਵਾਰੀ ਰਿਕਾਰਡਿੰਗ ਕਿੰਨਾਂ ਨਾਲ ਕਰਵਾਈ ਸੀ?
ਉਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਪਿਆਰਾ ਸਿੰਘ ਪੰਛੀ ਨਾਲ ਦੋ ਗੀਤ ਰਿਕਾਰਡ ਹੋਏ ਸੀ।
ਪਿਆਰਾ ਸਿੰਘ। ਅੱਛਾ ਜੀ।
ਹੂੰ
ਜਿਸ ਵਕਤ ਅਮਰ ਸਿੰਘ Chamkila ਨਾਲ ਗਾਉਣ ਲੱਗਿਆ ਅਮਰਜੋਤ, ਉਹ ਜ਼ਿਆਦਾ ਸਮਾਂ ਤੁਹਾਡੇ ਕੋਲ ਜਾਂਦੇ ਹੁੰਦੇ ਸਨ ਉਸ ਟਾਈਮ?
ਬਹੁਤ ਜ਼ਿਆਦਾ, ਮੈਂ ਉਹਨਾਂ ਕੋਲ ਬਹੁਤ ਰਹਿੰਦੀ ਸੀ, ਮੈਂ ਬਹੁਤ ਜ਼ਿਆਦਾ ਰਹਿੰਦੀ ਸੀ।
ਜੀ। ਤੇ ਇਸ ਘਰ ਵਾਲੇ ਉਹਨਾਂ ਦਾ ਕੋਈ ਇਤਰਾਜ਼ ਕਰਦੇ ਸਨ ਜਾਂ ਉਹਨਾਂ ਦੀ ਆਪਸ 'ਚ ਫਿਰ ਵਧੀਆ ਠੀਕ ਸੀ?
ਇਤਰਾਜ਼ ਤਾਂ ਤਾਂ ਕਰਦੇ ਹੁੰਦੇ ਆ ਜੇ ਘਰ ਵਾਲੇ ਦੀ ਬਣਦੀ ਹੋਵੇ, ਭਾਜੀ ਦੀ ਬਣਦੀ ਨਹੀਂ ਇਸ ਟੱਬਰ ਨਾਲ, ਉਹ ਤਾਂ ਆਉਂਦਾ ਹੀ ਨਹੀਂ ਸੀ।
ਜੀ। ਪਰ ਉਹਨਾਂ ਦੀ ਨਾ ਇੱਕ ਸਰਾਂ ਸਾਹਿਬ ਉਹਨਾਂ ਦੀ ਪੁਰਾਣੀ ਇੰਟਰਵਿਊ ਹੈ ਜਿਹਦੇ ਵਿੱਚ ਇਹ ਰਿਕਾਰਡ ਹੈ ਕਿ ਅਮਰਜੋਤ ਜਿਹੜੇ ਨੇ ਜਦੋਂ ਅਖਾੜੇ ਤੇ ਜਾਣ ਲੱਗਦੇ ਹਨ, ਜਦੋਂ ਵੀ ਅਖਾੜੇ ਤੇ ਜਾਣਾ, ਪਹਿਲਾਂ ਉਹ ਗੁਰਮੇਲ ਕੌਰ ਹੋਰਾਂ ਨਾਲ ਪਰਿਵਾਰ 'ਚ ਕੰਮਕਾਰ ਕਰਾਉਂਦੇ ਹੁੰਦੇ ਹਨ, ਜਿਵੇਂ ਭਾਂਡੇ ਮਜਵਾਉਣ।
ਨਹੀਂ ਬਿਲ ਨਾ, ਕਿਉਂ ਉਹਨੇ ਕੇ ਭਾਂਡੇ ਮਾਂਜਣੇ?
ਮੁੱਲ ਵੀ ਮੈਂ ਜਿਹੜਾ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਉਹ ਮੈਂ ਤਾਂ ਕੁਲਦੀਪ ਮਾਣਕ ਦਾ ਜਿਹੜਾ ਸੀ ਸੱਤ ਆਪਣੇ ਰਾਂਝਾ ਜੋਗੀ ਹੋ ਗਿਆ, ਕੰਨੀ ਮੁੰਦਰਾਂ ਪਾਈਆਂ, ਉਹ ਤਰਜ਼ ਤੇ ਲਿਖਿਆ ਸੀ।
ਅੱਛਾ ਜੀ।
ਪਰ ਜਦੋਂ ਇਹਨੇ ਕੰਪੋਜੀਸ਼ਨ ਬਣਾਈ, ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਵੀ ਤੇਰੇ ਅੰਦਰ ਤਾਂ ਰੱਬ ਨੇ ਕੋਈ ਐਸੀ ਮਸ਼ੀਨ ਫਿੱਟ ਕੀਤੀ ਆ ਜਿਹਤੋਂ ਪਤਾ ਨਹੀਂ ਕਿੰਨੀਆਂ ਕੁ ਮੈਂ ਕਿਹਾ ਵੇਵਸ ਨਿਕਲਦੀਆਂ ਨੇ।
ਯਾਨੀ ਤੁਹਾਡੇ ਜਿਹੜੀ ਸੀਗਾ ਉਹ ਤੋਂ ਹਟ ਕੇ ਉਹ ਫਿਰ ਤੁਹਾਨੂੰ ਵੀ ਚੰਗੇ ਲੱਗੇ ਉਹ?
ਹਾਂ, ਬਹੁਤ ਚੰਗੀ ਲੱਗੀ ਜੀ। ਮੈਂ ਕਿੱਦਾਂ ਮੈਂ ਕਿਸ ਕੰਪੋਜੀਸ਼ਨ ਤੇ ਲਿਖਿਆ ਸੀ, ਇਹਨੇ ਕਿਸ ਕੰਪੋਜੀਸ਼ਨ ਤੇ ਬਣਾਤਾ, ਤੈਅ ਲਾ ਕੇ ਰੱਖਤੀ ਬੰਦੇ ਨੇ।
ਬਿਲਕੁਲ ਬਿਲਕੁਲ ਜੀ। ਅੱਛਾ ਜੀ, ਇਹ ਜਿਹੜੀ ਕੰਪੋਜੀਸ਼ਨ ਬਣਾਈ ਇਹ ਇਹ ਕਿੱਥੇ ਬਣੀ?
ਹਾਂਜੀ, ਇਹ ਕੰਪੋਜੀਸ਼ਨ ਚਮਕੀਲੇ ਨੇ ਜੀ ਆਪਣੇ ਉਹਦੀ ਮੋਟਰ ਤੇ ਬਣਾਈ ਸੀ, ਸੱਤੇ ਵਾਲ ਉਹਦੀ ਜ਼ਮੀਨ ਸੀ, ਉਸ ਮੋਟਰ ਤੇ ਬਹਿ ਕੇ ਬਣਾਈ ਸੀ।
ਵਾਹ ਜੀ ਵਾਹ। ਯਾਨੀ
ਨੇ।
ਜੀ।
ਬਿਲਕੁਲ ਨਹੀਂ, ਉਹ ਤਾਂ ਭਾਜੀ ਤਾਂ ਰੋਕਦੇ ਸੀ ਵੀ ਤੂੰ ਉਸ ਘਰੇ ਜਾਣਾ ਨਹੀਂ, ਪਰ ਫਿਰ ਵੀ ਉਹਨੂੰ ਐ ਸੀ ਵੀ ਚਲੋ ਇਹਨਾਂ ਦਾ ਪਰਿਵਾਰ ਹੈ, ਇਹਨਾਂ ਨੂੰ ਖਾਣ ਪਾਣ ਵੀ ਦਿੰਦੀ ਸੀ, ਪਹਿਨਣ ਨੂੰ ਵੀ ਦਿੰਦੀ ਸੀ, ਪਰ ਇਹ ਅੱਜ ਤੱਕ ਉਹਦੇ ਬਣੇ ਨਹੀਂ ਤੇ ਨਾ ਹੀ ਇਹ ਬਣਨ ਵਾਲੇ ਆ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਘਟਨਾ ਵੀ ਵੇਖੀ ਹੋਣੀ ਹੈ, ਦੀਪ ਸਿੱਧੂ ਹੁਣ ਜਿਹੜਾ ਇੱਕ ਸੁਪਰ ਸਟਾਰ ਗਾਲੀ ਅਦਾਕਾਰ ਸੀ ਤੇ ਪੰਜਾਬ ਦੇ ਹੱਕਾਂ ਦੀ ਵੀ ਗੱਲ ਕਰਦਾ ਸੀ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਬਹੁਤ ਮਾੜਾ ਹੋਇਆ ਉਹਦੇ। ਬਸ ਉਹੀ ਉਹੀ ਮਾਰੇ ਜਾਂਦੇ ਆ। ਤੁਸੀਂ ਹੁਣ ਇਹ ਬਾਹਲੀ ਗੱਲ ਤਾਂ ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਪਤਾ ਜਿਹੜਾ ਹੀ ਕਿਸੇ ਦੇ ਹੱਕ ਦੀ ਗੱਲ ਕਰੇ, ਚੰਗਾ ਗਾਇਕ ਹੋਵੇ, ਉਹਦੀ ਮੌਤ ਨਿਸ਼ਚਿਤ ਆ।
ਹੂੰ ਜੀ।
ਹਾਂਜੀ,
ਮਤਲਬ ਜੇ ਕਹਿ ਲਈਏ ਜਿਸ ਤਰ੍ਹਾਂ ਦੀਪ ਸਿੱਧੂ ਦੇ ਜਾਣ ਤੋਂ ਬਾਅਦ ਇੱਕਦਮ ਲੋਕਾਂ ਦਾ ਦਿਲ ਜਿਹੜਾ ਟੁੱਟਿਆ, ਉਹੀ ਕੁਛ ਸੀ ਉਸ ਵਕਤ।
ਉਹਨਾਂ ਲਈ ਤਾਂ ਵੇਖੋ ਚੌਂਤੀ ਸਾਲ ਹੋ ਗਏ ਉਹਨੂੰ ਤਾਂ, ਜੇ ਕੁਛ ਟਾਈਮ ਹੋਇਆ ਆ, ਚੌਂਤੀ ਸਾਲ ਹੋ ਗਿਆ। ਇਕੱਠ ਦੱਸਦਾ, ਉਧਰ ਵੀ ਜਾ ਕੇ ਵੇਖ ਲਓ, ਉਧਰ ਵੀ ਇਕੱਠ ਹੈ, ਇੱਧਰ ਵੀ ਇਕੱਠ ਹੈ।
ਤੇ ਇਸ ਤੋਂ ਇਲਾਵਾ ਪਿਆਰਾ ਸਿੰਘ ਪੰਛੀ ਜੀ ਤੋਂ ਇਲਾਵਾ ਉਹਨਾਂ ਨੇ ਇੱਕ ਮਾਣਕ ਸਾਹਿਬ ਉਹਨਾਂ ਨਾਲ ਵੀ ਗਾਇਆ।
ਹਾਂਜੀ, ਦੋ ਗੀਤ ਰਿਕਾਰਡ ਉਹਨਾਂ ਨਾਲ ਵੀ ਆ।
ਕਿੰਨਾ ਪੜ੍ਹੇ ਹੋਏ ਸਨ
ਕਰਨੈ ਦਸ ਪਰ ਕਰਨੈਲ ਗਿੱਲ ਨਾਲ ਵੀ ਗਾਇਆ ਤੇ ਧੰਨਾ ਸਿੰਘ ਰੰਗੀਲਾ ਨਾਲ ਵੀ ਗਾਇਆ, ਤੇ ਰਿਕਾਰਡ ਬਸ ਪੰਛੀ ਨਾਲ ਤੇ ਇਹਨਾਂ ਨਾਲ, ਤੇ ਬਾਕੀ ਤਾਂ ਫਿਰ ਉਹ ਆਪ ਮੀਆਂ ਬੀਵੀ ਸੀ।
ਜੀ?
ਹਾਂਜੀ
ਜਿਸ ਵਕਤ ਉਹਨਾਂ ਦੀ ਡੈਥ ਹੋਈ ਹੈ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ, ਤਾਂ ਉਸ ਦਿਨ ਜਿਹੜੇ ਇਹਨਾਂ ਦਾ ਬੇਟਾ ਹੈ ਉਹਦੀ ਉਮਰ ਕਿੰਨੀ ਕੁ ਸੀ?
ਹਾਂਜੀ। ਜੀਪੂ ਦੀ ਉਮਰ ਢਾਈ ਕੁ ਸਾਲ ਸੀ, ਜਿਹੜਾ ਛੋਟਾ ਸੀ ਉਹ ਇੱਕੀ ਦਿਨਾਂ ਦਾ ਸੀ। ਇਹਦਾ ਸੌਰੀ ਨਹੀਂ, ਇੱਕੀ ਦਿਨਾਂ ਦਾ ਛੱਡ ਕੇ ਗਈ ਸੀ, ਤਿੰਨ ਮਹੀਨੇ ਦਾ ਸੀ ਪੂਰਾ ਜਿੱਦਣ ਡੈਥ ਹੁੰਦੀ ਆ, ਤੇ ਇੱਕ ਮਹੀਨਾ ਬਿਮਾਰ ਰਿਹਾ, ਬਹੁਤ ਜ਼ਿਆਦਾ ਬਿਮਾਰ ਰਿਹਾ, ਚਾਰ ਮਹੀਨੇ ਕੁ ਬਾਅਦ ਉਹਦੀ ਡੈਥ ਹੋ ਗਈ।
ਅੱਛਾ ਅੱਛਾ, ਜਾਣੀ ਅਮਰਜੋਤ ਦੇ ਦੋ ਬੱਚੇ ਸਨ? ਦੋ
ਦੋ ਬੱਚੇ, ਦੋ ਸੀ, ਇੱਕ ਬੇਟਾ ਇੱਕ ਬੇ ਸੌਰੀ ਦੋਨੇ ਬੇਟੇ। ਕਿ ਅਗਲੀ ਵਾਰ ਇਸ ਤੋਂ ਵੀ ਵੱਡਾ ਅਖਾੜਾ ਲਾਵਾਂਗੇ।
ਜੀ ਜੀ
ਹਾਂ, ਲੰਗਰ ਵੀ, ਰੋਟੀ, ਚਾਹ ਪਾਣੀ ਸਾਰਾ ਕੁਝ ਵਧੀਆ ਚੱਲੂ।
ਕਿ ਸਰਾਂ ਸਾਹਿਬ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ, ਦੁਨੀਆ ਬਹੁਤ ਜ਼ਿਆਦਾ ਆਈ ਹੋਈ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਸਾਲ ਇੰਨੀ ਕਵਰੇਜ ਦਿੰਦੇ ਹੋ ਇਸ ਬਰਸੀ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੈਂ ਇਹੀ ਕਹੂੰਗਾ ਵੀ ਉਸ ਬ- ਦੁਗਾਣਾ ਗਾਇਕੀ ਦੀ ਬਾਦਸ਼ਾਹ ਜੋੜੀ ਦੇ ਜਿੰਨੇ ਵੀ ਸਰੋਤੇ ਚੱਲ ਕੇ ਆਉਂਦੇ ਨੇ, ਦਿਨੋਂ ਦਿਨ ਉਹਨਾਂ ਦੀ ਗਿਣਤੀ ਵਧ ਰਹੀ ਹੈ ਔਰ ਉਹਨਾਂ ਦੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ, ਕਿਉਂਕਿ ਰਹਿੰਦੀ ਦੁਨੀਆ ਤੱਕ ਦੁਗਾਣਾ ਗ- ਗਾਇਕੀ ਜੋੜੀ ਦਾ ਉਹਨਾਂ ਦਾ ਨਾਮ ਜਿਹੜਾ ਹੈਗਾ ਰਹਿਣਾ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ, ਹੁਣ ਤਾਂ ਐਤਕੀ ਤਾਂ ਤਿੰਨ ਜਗ੍ਹਾ ਲੱਗ ਰਿਹਾ, ਸਮਰਾਲੇ ਵੀ ਬਹੁਤ ਵੱਡਾ ਲੰਗਰ ਲੱਗ ਰਿਹਾ ਉਹਨਾਂ ਯਾਦ ਦੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਐਨ ਆਰ ਆਈ ਵੀਰਾਂ ਦਾ ਧੰਨਵਾਦ।
ਔਰ ਪਿਛਲੇ ਸਮੇਂ ਦੇ ਵਿੱਚ ਕੁਝ ਮਾੜੇ ਅਨਸਰ ਲੋਕਾਂ ਨੇ ਗਲਤ ਅਫਵਾਹ ਉਹਨਾਂ ਬਾਰੇ ਫੈਲਾਈਆਂ ਨੇ, ਜੋ ਕਿ ਗਲਤ ਨੇ।
ਹੂੰ ਹੂੰ
ਪਰ ਅਸੀਂ ਇਹ ਗੱਲ ਦੇ ਹਾਮੀ ਹਾਂ ਵੀ ਉਹਨਾਂ ਯਾਦ ਦੇ ਵਿੱਚ ਮੇਲਾ ਦਿਨੋਂ ਦਿਨ ਵੱਡਾ ਹੋਣਾ ਚਾਹੀਦਾ, ਬਰਸੀ ਜਿਹੜੀ ਹੁੰਦੀ ਹੈ ਵੱਡਾ ਹੋਣਾ ਚਾਹੀਦਾ।
ਜੀ ਜੀ।
ਹਾਂਜੀ
ਇਸ ਤੋਂ ਇਲਾਵਾ ਜਿਵੇਂ ਗੱਲ ਕੀਤੀ ਜਾਵੇ, ਤੁਹਾਡੇ ਨਾਲ ਸਵਰਨ ਸੀਵੀਆ ਹੁਣੀ ਵੀ ਨੇ।
ਹਾਂਜੀ, ਉਹ ਆਉਣ ਵਾਲੇ ਨੇ, ਸਵਰਨ ਸਿਵਿਆ ਜੀ ਇੱਥੇ ਨੇ, ਕਿਉਂਕਿ ਉਹਨਾਂ ਦੀ ਸੋਚ ਜਿਹੜੀ ਹੈਗੀ ਆ ਬਹੁਤ ਹੀ ਵਧੀਆ ਹੈ ਚਮਕੀਲਾ ਜੀ ਪ੍ਰਤੀ।
ਹਾਂ ਹਾਂ
ਪਹਿਲਾਂ ਤੋਂ ਯਾਰੀ ਦੋਸਤੀ ਰਹੀ ਹੈ ਉਹਨਾਂ ਦੀ, ਬਹੁਤ ਕੁਛ ਹੈ ਜਿਹੜਾ ਸਾਨੂੰ ਵੀ ਅਸੀਂ ਉਹਨਾਂ ਤੋਂ ਸਿੱਖਿਆ।
ਜੀ ਹਾਂ। ਇੱਕ ਸਰਾਂ ਸਾਹਿਬ ਜਿਵੇਂ ਕਹਿ ਰਹੇ ਨੇ ਇਸ ਵਾਰੀ ਕਿ ਜਿਹੜਾ ਵੱਖਰੇ ਤੌਰ ਤੇ ਜਿਵੇਂ ਚਮਕੀਲਾ ਸਾਹਿਬ ਦੇ ਸਾਲੀ ਸਾਹਿਬਾਂ ਨੇ ਨਾਲ ਬੈਠੇ ਹੋਏ, ਵੀ ਇਹ ਕੁਝ ਵੱਖਰੇ ਤੋਂ ਆਪਣੇ ਤੌਰ ਤੇ ਸਟੇਜ ਲਗਾ ਰਹੇ ਨੇ, ਕੀ ਸੱਚਾਈ ਹੈ?
ਹਾਂਜੀ ਹਾਂਜੀ। ਨਹੀਂ, ਵੱਖਰੀ ਨਹੀਂ ਕੋਈ ਸਹੀ ਨਹੀਂ ਜੀ, ਵੱਖਰੀ ਵੱਖਰੀ ਵਾਲੀ ਕੋਈ ਗੱਲ ਨਹੀਂ, ਪਰਿਵਾਰ ਹੈ।
ਹੂੰ ਜੀ।
ਕੁਝ ਕਲਾਕਾਰਾਂ ਦਾ ਰੋਸਾ ਹੁੰਦਾ ਸੀ ਵੀ ਸਾਨੂੰ ਟਾਈਮ ਨਹੀਂ ਮਿਲਦਾ ਜੀ।
ਹਾਂ
ਇਹ ਤਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਇੱਧਰ ਦਾ ਲੰਗਰ ਦਾ, ਤੇ ਜਿਹਨੂੰ ਨਹੀਂ ਮੌਕਾ ਮਿਲਦਾ ਉਹ ਸਟੇਜ ਵੀ ਘਰ ਦੀ ਹੈ, ਇਹ ਵੀ ਸਟੇਜ ਘਰ ਦੀ ਹੈ।
ਜੀ ਜੀ ਜੀ
ਸਾਰੇ ਪਰਿਵਾਰਕ ਮੈਂਬਰ ਨੇ, ਸਾਡਾ ਕਿਸੇ ਨਾਲ ਕੋਈ ਰੋਸਾ ਨਹੀਂ, ਨਾ ਉਹਨਾਂ ਦਾ ਸਾਡੇ ਨਾਲ ਹੈ, ਸਾਡੇ ਪਰਿਵਾਰਕ ਮੈਂਬਰ ਨੇ, ਰਲ ਮਿਲ ਕੇ ਕਰੀ ਜਾਂਦੇ ਆ।
ਜੀ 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 ਹਾਂ ਜੀ
ਹਾਂ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜੀ।
ਹਾਂਜੀ।
ਸੋ ਇਹ ਸਨ ਸਰਾਂ ਸਾਹਿਬ, ਬਿਜੀ ਨੇ ਥੋੜਾ ਜਿਹਾ, ਆਪਾਂ ਇੱਧਰ ਵੀ ਗੱਲ ਕਰ। ਨਾਮ ਕੀ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ, ਕੀ ਕਹਿਣਾ ਚਾਹੋਗੇ ਚਮਕੀਲੇ ਬਾਰੇ? ਜਾਣਦੇ ਹੋ ਉਹਨਾਂ ਨੂੰ, ਮਿਲੇ ਹੋ ਕਦੇ?
ਨਹੀਂ, ਮੇਰੇ ਤਾਇਆ ਜੀ ਦੇ ਵਿਆਹ ਦੇ ਵਿਆਹ ਤੇ ਬੇਟੇ ਦੇ ਵਿਆਹ ਤੇ ਲੱਗਿਆ ਸੀ।
ਅੱਛਾ।
ਇਹ ਅਮਰ ਜੋੜੀ, ਇਹਦੇ ਬਾਰੇ ਕਹਿਣ ਨੂੰ ਤਾਂ ਕੁਝ ਰਹਿ ਨਹੀਂ ਜਾਂਦਾ, ਕਿਉਂਕਿ ਇਹ ਮਹਾਨ ਜੋੜੀ, ਇਹ ਅਮਰ ਜੋੜੀ, ਜਿਹਨੂੰ ਕਿ ਦੁਨੀਆ ਚੌਂਤੀ ਸਾਲਾਂ ਬਾਅਦ ਵੀ ਵੱਧਦਾ ਹੀ ਜਾ ਰਿਹਾ ਇਹਨਾਂ ਦਾ ਕਾਰਵਾ ਪਿਆਰ ਦਾ, ਇੰਨੇ ਸਾਲਾਂ ਬਾਅਦ ਵੀ।
ਹਾਂ ਹੂੰ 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 ਜੀ ਜੀ ਜੀ।
ਬਸ ਮੈਂ ਤਾਂ ਇਹੀ ਕਹਾਂਗਾ ਇਹਨਾਂ ਬਾਰੇ।